ਪਹਿਲੀ ਵਾਰੀ ਜਾ ਰਹੇ ਹੋ ਸਾਡੇ ਤੋਂ ਬਿਨਾਂ ਫਲਾਈਟ 'ਚ?
ਬਿਲਕੁਲ।
ਇਕੱਲੇ।
ਲਾ।
ਧਿਆਨ ਨਾਲ ਜਾਇਓ, ਖਾ ਪੀ ਲਿਓ ਕੁਛ। ਤੇ ਬਹੁਤ ਜ਼ਿਆਦਾ ਵੀ ਨਾ ਖਾ ਲਿਓ।
Thank you. ਇਹ ਹੈ ਜੀ ਜਹਾਜ਼ ਜਿਸ ਤੇ ਜਾਣਾ ਚੜ੍ਹ ਕੇ ਜਾਣੇ। ਪਹਿਲਾਂ ਜਾ ਰਿਹਾ ਜੀ ਦਿੱਲੀ, ਇਹ ਦਿੱਲੀ ਜਾਊਗਾ, ਉਸ ਤੋਂ ਬਾਅਦ ਫਿਰ ਆਪਾਂ ਅੱਗੇ ਨੂੰ ਤੁਰਾਂਗੇ। ਲਓ ਜੀ, ਆਪਾਂ ਪਹੁੰਚ ਗਏ ਆਪਣੀ ਡੈਸਟੀਨੇਸ਼ਨ ਤੇ। ਤੇ ਤੁਹਾਡੇ ਜਿਹੜੇ ਬੜੇ ਸਾਰੇ ਜਾਣੇ ਦੇ ਕੋਈ ਸਵਾਲ ਹੋਣਗੇ ਕਿ ਮੈਂ ਕਿੱਥੇ ਆਇਆ, ਹਨਾ, ਔਰ ਸਪੈਸ਼ਲੀ ਕਿਰਨ ਨੂੰ ਛੱਡ ਕੇ ਤੇ ਆਪਣੀ ਇਬਾਦਤ ਨੂੰ ਛੱਡ ਕੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਮੈਂ ਵੀ ਬਹੁਤ ਵਧੀਆ। ਮੇਰੀ ਬੇਟੀ ਸੁੱਤੀ ਹੋਈ ਹੈ, ਤਾਂ ਕਰਕੇ ਮੈਂ ਥੋੜ੍ਹਾ ਹੌਲੀ ਬੋਲ ਰਿਹਾ। ਤੇ ਤਿਆਰੀਆਂ ਕਰ ਲਈਆਂ ਜੀ, ਆਪਾਂ ਚੱਲੇ ਜੀ, ਕਿਉਂਕਿ ਮੇਰੀ ਹੈਗੀ ਇਸ ਟਾਈਮ ਫਲਾਈਟ ਆਪਣੀ, ਕੀ ਕਹਿੰਦੇ ਨੇ, ਚੰਡੀਗੜ੍ਹ airport ਤੋਂ। ਪੂਰੀਆਂ ਤਿਆਰੀਆਂ ਹੋ ਚੁੱਕੀਆਂ ਨੇ। ਮੇਰੀ ਧੀ ਰਾਣੀ ਸੁੱਤੀ ਵੀ ਹੈ, ਸੁੱਤੇ ਸੁੱਤੇ ਮੈਂ ਚਲੇ ਜਾਣਾ। ਇਹਨੂੰ ਉਠਾਵਾਂਗੇ ਤਾਂ ਫਿਰ ਤੰਗ ਕਰੂਗੀ, ਰੋਊਗੀ ਬਾਅਦ 'ਚ। ਤੇ ਕਿਰਨ ਨੇ ਮੇਰੀ ਸਾਰੀ ਪੈਕਿੰਗ ਪੁਕਿੰਗ ਕਰਤੀ, ਦਵਾਈਆਂ ਦਵਾਈਆਂ ਵੀ ਰੱਖਤੀਆਂ ਇਨ ਕੇਸ ਕੋਈ, ਜਿਵੇਂ ਮੈਨੂੰ ਐਸਿਡਿਟੀ ਦੇ ਵਿੱਚ ਪ੍ਰੋਬਲਮ ਹੋ ਗਈ ਸੀ, ਕੋਈ DSR ਵਗੈਰਾ ਜਾਂ ਸਿਰ ਦਰਦ ਦੀਆਂ, ਕਦੇ ਬੁਖਾਰ ਦੀ ਗੋਲੀ ਵੀ ਰੱਖਤੀ ਹੈ, ਕਿਉਂਕਿ ਜਿੱਥੇ ਮੈਂ ਚੱਲਿਆ ਮੌਸਮ ਵਗੈਰਾ ਪਤਾ ਵੀ ਥੋੜ੍ਹਾ ਬਹੁਤਾ ਚੇਂਜ ਹੋ ਸਕਦਾ। ਸੋ ਮੈਂ ਨਿਕਲਦਾ, ਇਸ ਤੋਂ ਪਹਿਲਾਂ ਪਹਿਲਾਂ ਲੇਟ ਹੋ ਜਾ। ਆ ਮੇਰੀ ਬੇਟੀ ਸੁੱਤੀ ਹੋਈ ਹੈ ਆਰਾਮ ਦੇ ਨਾਲ, ਥੋੜ੍ਹੀ ਥੋੜ੍ਹੀ ਹਿੱਲ ਰਹੀ ਹੈ। ਮੈਂ ਬਾਹਰ ਜਾਵਾਂ, ਇਹਨੇ ਉੱਠ ਜਾਣਾ ਨਹੀਂ ਤਾਂ। ਲਓ ਜੀ, ਤਿਆਰੀਆਂ, ਬੈਗ ਹੋ ਗਿਆ ਪੈਕ। ਮੈਨੂੰ ਮਿਸ ਕਰੋਗੇ ਕਿੰਨਾ ਕੁ?
ਬਹੁਤ ਜ਼ਿਆਦਾ।
ਜਦੋਂ ਸੋਚ ਮੈਂ ਮੰਮੀ ਨੂੰ ਮਿਲ ਲਾਂ। ਚੰਗਾ ਜੀ, ਮੈਂ ਕੈਬ ਬੁੱਕ ਕਰ ਲਾਂ ਮੈਂ, ਕਿਉਂਕਿ ਕੈਬ 'ਤੇ ਜਾਣਾ।
ਪਹਿਲਾਂ ਕੈਬ ਤਾਂ ਬੁੱਕ ਕਰ ਲਓ।
ਮੇਰੀ ਫਲਾਈਟ ਹੈ ਜੀ ਚੰਡੀਗੜ੍ਹ airport ਤੋਂ।
ਪਹਿਲੀ ਵਾਰੀ ਜਾ ਰਹੇ ਹੋ ਸਾਡੇ ਤੋਂ ਬਿਨਾਂ ਫਲਾਈਟ 'ਚ?
ਬਿਲਕੁਲ।
ਇਕੱਲੇ।
ਲਾ।
ਧਿਆਨ ਨਾਲ ਜਾਇਓ, ਖਾ ਪੀ ਲਿਓ ਕੁਛ। ਤੇ ਬਹੁਤ ਜ਼ਿਆਦਾ ਵੀ ਨਾ ਖਾ ਲਿਓ।
Thank you. ਪਤਾ ਲੱਗੇ ਬਾਅਦ ਐਸਿਡਿਟੀ ਹੋਈ ਵੀ ਰਸਤੇ 'ਚ।
ਸਹੀ ਗੱਲ ਆ। ਚਲੋ ਕੋਈ ਨੀ, ਧਿਆਨ ਰੱਖਿਓ ਆਪਣਾ। ਸਮਾਨ ਸਾਰਾ ਮੈਂ ਪੈਕ ਕਰਤਾ, ਮੈਡੀਸਿਨਸ ਵੀ ਪੈਕ ਕਰਤੀਆਂ। ਲੋੜ ਹੋਏ ਤਾਂ ਖਾ ਪੀ ਲਿਓ।
ਖਾ ਤੇ ਪੀ ਲਿਓ ਦਵਾਈਆਂ ਹੈਂ। ਮੈਨੂੰ ਨੀਤੀ ਯਾਦ ਬੜੀ ਆਏਗੀ ਓਏ।
ਮੈਂ ਵੀ ਉਹੀ ਸੋਚ ਰਹੀ ਹਾਂ ਕਿ ਉਹਨੂੰ ਚਿਹਰਾ ਨਹੀਂ ਦਿਖੂਗਾ, ਹਨਾ।
ਉਹ ਵੀ ਸੋਚੂਗੀ ਕਿੱਥੇ ਗਿਆ ਉਹ ਬੰਦਾ ਜਿਹੜਾ ਮੈਨੂੰ ਗੋਦੀ ਚੱਕ ਕੇ ਖਿਡਾਉਂਦਾ ਹੁੰਦਾ, ਚੁੰਚੜੀ ਵਜਾਉਂਦਾ ਹੁੰਦਾ।
ਵੀ ਨੀਂਦ ਤੁਹਾਡੀ ਗੋਦੀ 'ਚ ਲੈਂਦੀ ਹੁੰਦੀ ਸੀ ਨਾ।
ਚਲੋ, ਕੁਛ ਟਾਈਮ ਦੀ ਗੱਲ ਹੈ, ਗਿਆ ਤੇ ਆਇਆ।
ਚਲੋ ਕੋਈ ਨੀ। ਨੁੰਨੀ ਛੋਟੀ ਜਿਹੀ ਤਾਂ ਮੈਂ ਵੀ ਨਾਲ ਹੀ ਜਾਣਾ ਸੀ।
ਸਹੀ ਗੱਲ ਹੈ, ਜੇ ਛੋਟੀ ਨਾ ਹੁੰਦੀ ਫਿਰ ਤੁਹਾਨੂੰ ਵੀ ਨਾਲ ਲੈ ਕੇ ਜਾਣਾ ਸੀ। ਆਪਣੀਆਂ ਤਿਆਰੀਆਂ ਹੋ ਰਹੀਆਂ ਜੀ, ਮੈਂ ਟੈਕਸੀ ਬੁੱਕ ਕਰ ਲਈ ਹੈ, ਕੈਬ ਵਾਲਾ ਬਾਈ ਆ ਰਿਹਾ। ਫਲਾਈਟ ਮੈਂ ਚੰਡੀਗੜ੍ਹ ਤੋਂ ਤਾਂ ਲਿੱਤੀ ਕਿਉਂਕਿ ਆਪਣੇ ਕਿਸਾਨ ਵੀਰ ਡਟੇ ਹੋਏ ਨੇ ਮੋਰਚਿਆਂ 'ਤੇ, ਬਾਰਡਰਾਂ ਦੇ ਉੱਪਰ। ਸੋ ਉਹ ਵੀ ਜ਼ਰੂਰੀ ਹੈ ਕੰਮ, ਜੋ ਬਾਰਡਰਾਂ ਦੇ ਉੱਪਰ ਖੜ੍ਹ ਕੇ ਆਪਣੇ ਸੰਘਰਸ਼ ਲੜ ਰਹੇ ਨੇ। ਸੋ ਆਪਾਂ ਨੂੰ ਵੀ ਉਹਨਾਂ ਦਾ ਸਾਥ ਦੇਣਾ ਚਾਹੀਦਾ। ਆਪਾਂ ਕਿਉਂ ਕੰਪਲੇਂਟ ਕਰੀਏ ਵੀ ਨਹੀਂ ਵੀ ਨਹੀਂ ਤਾਂ ਲੇਟ ਹੋ ਜਾਣੇ ਇਹ ਉਹ। ਦਿੱਲੀ ਤੋਂ ਲੈਣੀ ਸੀ ਫਲਾਈਟ, ਬਟ ਓਬਵੀਅਸਲੀ ਚਲੋ ਫਲਾਈਟ ਕੈਂਸਲ ਹੋਣ ਦੇ ਚਾਂਸਸ ਜ਼ਿਆਦਾ ਹੁੰਦੇ ਨੇ, ਕਿਉਂਕਿ ਕਈ ਵਾਰ ਸਿਸਟਮ ਬਣ ਜਾਂਦਾ ਇੱਦਾਂ ਦਾ। So no complaints for that. ਮੈਂ ਚੰਡੀਗੜ੍ਹ ਤੋਂ ਹੀ ਫਲਾਈਟ ਬੁੱਕ ਕਰ ਲਈ ਸੀ। ਚੰਡੀਗੜ੍ਹ ਤੋਂ ਸਿੱਧਾ ਦਿੱਲੀ ਜਾਵਾਂਗੇ, ਦਿੱਲੀ ਤੋਂ ਫਿਰ ਅੱਗੇ ਜਾਣਾ ਹੈ। ਪਹਿਲਾਂ ਚੰਡੀਗੜ੍ਹ ਤੋਂ ਦਿੱਲੀ ਦੀ ਫਲਾਈਟ ਹੈ। ਸੋ ਤੜਕੇ ਤੜਕੇ ਫਲਾਈਟ ਹੈ, ਅਰਲੀ ਮਾਰਨਿੰਗ 5 ਵੱਜ ਕੇ ਤੇ 45 ਮਿੰਟ 'ਤੇ। ਤੇ ਹੁਣ ਵੱਜ ਚੁੱਕੇ ਨੇ 4, ਪੌਣਾ ਘੰਟਾ ਤੇ ਇਹਨੇ ਵੀ ਟੈਕਸੀ ਨੇ ਵੀ ਲਾ ਦੇਣਾ, 1 ਘੰਟਾ ਪਹਿਲਾਂ ਮੈਂ airport 'ਤੇ ਪਹੁੰਚ ਜਾਵਾਂਗਾ। ਸੋ ਫਿਲਹਾਲ ਡੋਮੈਸਟਿਕ ਹੈ ਅਤੇ ਡੋਮੈਸਟਿਕ ਫਲਾਈਟ ਦੀ ਕੋਈ ਏਡੀ ਟੈਨਸ਼ਨ ਨਹੀਂ ਹੁੰਦੀ ਵੀ 2 ਘੰਟੇ ਪਹਿਲਾਂ ਪਹੁੰਚਣਾ ਜਾਂ ਇੰਨਾ ਟਾਈਮ, ਘੰਟਾ ਵੀ ਬਹੁਤ ਹੁੰਦਾ। ਪਹੁੰਚ ਗਏ। ਪਹਿਲਾਂ ਹੁਣ ਚੱਲੀਏ ਸਿੱਧਾ ਗੱਡੀ 'ਚ ਬੈਠੀਏ, ਟੈਕਸੀ ਦੇ ਵਿੱਚ, ਠੀਕ ਹੈ। ਲਓ ਜੀ, ਚੰਡੀਗੜ੍ਹ airport 'ਤੇ ਪਹੁੰਚ ਗਏ। ਚੰਡੀਗੜ੍ਹ ਦੀ ਫਲਾਈਟ, ਤੜਕੇ ਤੜਕੇ ਦੀ ਫਲਾਈਟ ਆਲਵੇਜ਼ ਤੰਗ ਕਰਦੀ ਹੈ, ਕਿਉਂਕਿ ਤੜਕੇ ਉੱਠਣਾ ਪੈਂਦਾ। ਹੁਣ ਚੱਲੀਏ ਪਹਿਲਾਂ ਅੰਦਰ, ਬੋਰਡਿੰਗ ਪਾਸ ਲੈ ਲਈਏ। 9 ਨੰਬਰ ਗੇਟ 'ਤੇ ਜਾਣਾ ਜੀ। ਆਪਣਾ ਬੋਰਡਿੰਗ ਪਾਸ ਔਨਲਾਈਨ ਹੀ ਮਿਲ ਗਿਆ ਸੀ ਆਪਾਂ ਨੂੰ, ਇਹ ਫਾਇਦਾ ਹੋ ਜਾਂਦਾ ਜੀ। ਡੋਮੈਸਟਿਕ ਫਲਾਈਟਾਂ ਦਾ ਬੋਰਡਿੰਗ ਲਾਈਨ 'ਚ ਲੱਗਣ ਦੀ ਲੋੜ ਨਹੀਂ, ਡਾਇਰੈਕਟ ਆਪਾਂ ਜਾ ਸਕਦੇ ਹਾਂ। ਇੱਧਰ ਕਸਟਮ ਕਲੀਅਰ ਦੀ ਲਾਈਨਾਂ ਲੱਗੀਆਂ ਹੋਈਆਂ ਨੇ, ਪਹਿਲਾਂ ਕਸਟਮ ਕਲੀਅਰ ਕਰ ਲਈਏ। ਚੰਡੀਗੜ੍ਹ ਦਾ airport ਪਹਿਲੀ ਵਾਰ ਆਏ ਹਾਂ ਆਪਾਂ ਇੱਥੇ, ਚੀਜ਼ ਵਧੀਆ। ਕਸਟਮ ਬੜੀ ਜਲਦੀ ਕਲੀਅਰ ਹੋ ਗਿਆ। ਬੋਰਡਿੰਗ ਪਾਸ ਦਾ ਵੀ ਤਾਂ ਦੱਸਦਾ, ਬੋਰਡਿੰਗ ਪਾਸ ਵੀ ਔਨਲਾਈਨ ਆ ਗਿਆ ਸੀ ਆਪਾਂ ਨੂੰ, ਬੋਰਡਿੰਗ ਪਾਸ ਇੱਥੋਂ ਲੈਣ ਦੀ ਲੋੜ ਨਹੀਂ ਪਈ। airport ਸੋਹਣਾ। ਪਹਿਲੀ ਵਾਰ ਇੱਥੋਂ ਬੋਰਡਿੰਗ ਕਰ ਰਿਹਾ ਚੰਡੀਗੜ੍ਹ ਤੋਂ ਔਰ ਦੇਖਦੇ ਹਾਂ ਕੀ ਐਕਸਪੀਰੀਅੰਸ ਹੈ। ਪਹਿਲੀ ਵਾਰ ਚੰਡੀਗੜ੍ਹ ਤੋਂ ਫਲਾਈਟ ਲੈ ਰਿਹਾ ਔਰ ਜੇ ਵਧੀਆ, ਹਾਲੇ ਤੱਕ ਤਾਂ ਵਧੀਆ ਰਿਹਾ ਤੇ ਇੱਥੋਂ ਨੈਕਸਟ ਟਾਈਮ ਵੀ ਬੋਰਡ ਕਰਾਂਗੇ ਜੇ ਕਿਤੇ ਜਾਣਾ ਹੋਇਆ। ਵਧੀਆ ਇਸੀ ਬਹਾਨੇ ਲੋਟ ਆ ਗਿਆ। ਇਹ ਹੈ ਜੀ ਜਹਾਜ਼ ਜਿਸ ਤੇ ਜਾਣਾ, ਚੜ੍ਹ ਕੇ ਜਾਣੇ। ਪਹਿਲਾਂ ਜਾ ਰਿਹਾ ਜੀ ਦਿੱਲੀ, ਇਹ ਦਿੱਲੀ ਜਾਊਗਾ, ਉਸ ਤੋਂ ਬਾਅਦ ਫਿਰ ਆਪਾਂ ਅੱਗੇ ਨੂੰ ਤੁਰਾਂਗੇ। ਸਵੇਰ ਦਾ ਟਾਈਮ ਹੈ, ਪੈਸੇਂਜਰ ਬਹੁਤ ਜ਼ਿਆਦਾ ਨਹੀਂ ਗੇ, ਨਾਰਮਲ ਹੀ ਨੇ। ਪੌੜੀਆਂ ਜਿਹੀ ਲਾ ਕੇ ਚੜ੍ਹ ਰਹੇ ਹਾਂ ਉੱਪਰ। ਠੀਕ ਹੈ, ਸਿਸਟਮ ਗੁੱਡ ਹੈ। ਉਹ ਸ਼ਹਿਰ ਜਿਹਦੀ ਹਰ ਇੱਕ ਸੜਕ, ਹਰ ਇੱਕ ਗਲੀ ਦਾ ਪਤਾ ਹੋਵੇ, ਉਹਨੂੰ ਉੱਪਰੋਂ ਆਸਮਾਨ ਤੋਂ ਦੇਖਣਾ ਬੜਾ ਹੀ ਜ਼ਿਆਦਾ ਵਧੀਆ ਲੱਗਦਾ। ਆਪਣਾ ਸ਼ਹਿਰ ਮੋਹਾਲੀ ਬੜਾ ਸੋਹਣਾ ਲੱਗ ਰਿਹਾ ਉੱਪਰੋਂ ਦੇਖ ਕੇ ਜਹਾਜ਼ ਤੋਂ। ਤੇ ਉੱਡ ਚੱਲੇ ਹਾਂ ਜੀ ਹਵਾ ਦੇ ਵਿੱਚ ਮੋਹਾਲੀ ਸ਼ਹਿਰ ਤੋਂ ਟਾਟਾ ਬਾਏ ਬਾਏ ਹੁੰਦੇ ਹੋਏ ਜਾ ਰਹੇ ਹਾਂ ਜੀ ਇੱਕ ਨਵੀਂ ਯਾਤਰਾ, ਨਵੀਂ ਜਰਨੀ ਤੇ। ਬਣੇ ਰਹੋ, ਪੂਰਾ ਵਲੋਗ ਦੇਖਿਓ, ਤੁਹਾਨੂੰ ਪਤਾ ਲੱਗੇਗਾ ਕਿ ਮੈਂ ਕਿੱਥੇ ਚੱਲਿਆ, ਕਿਉਂ ਚੱਲਿਆ, ਕਿਸ ਮਕਸਦ ਦੇ ਨਾਲ ਚੱਲਿਆ। ਜੀ ਜਹਾਜ਼ ਤੋਂ ਉਤਰ ਕੇ ਥੱਲੇ ਆ ਗਏ, ਟਰਮੀਨਲ ਨੰਬਰ 3।
ਪਹੁੰਚ ਗਏ ਜੀ, ਅੱਧੇ ਘੰਟੇ ਦੇ ਅੰਦਰ ਅੰਦਰ ਦਿੱਲੀ ਪਹੁੰਚ ਗਏ ਹਾਂ ਤੇ ਹੁਣ ਇੱਥੋਂ ਫਲਾਈਟ ਜਾਣੀ ਹੈ ਅੱਗੇ ਨੂੰ। ਇੱਥੋਂ ਡਿਪਾਰਚਰ ਤੇ ਫਲਾਈਟ ਜਾ ਕੇ ਲਿਫਟ ਲੈ ਕੇ ਦੁਬਾਰਾ ਬੋਰਡਿੰਗ ਉਹ ਕਰਾਉਣੀ ਪਏਗੀ, ਕੀ ਕਹਿੰਦੇ ਨੇ, ਬੋਰਡਿੰਗ ਬਾਰਡਿੰਗ ਜੀ। ਬੋਰਡਿੰਗ ਪਾਸ ਤਾਂ ਹੈਗਾ ਲੇਕਿਨ ਕਸਟਮ ਦੁਬਾਰਾ ਕਲੀਅਰ ਮੇਰੇ ਖਿਆਲ ਕਰਾਉਣਾ ਪਏਗਾ। ਬਾਕੀ ਲਿਫਟ ਲੈ ਲੈਂਦੇ ਹਾਂ, ਲਿਫਟ ਤੇ ਜਾਣਾ ਆਪਾਂ। ਆਹ ਗਈ ਲਿਫਟ। ਲੋ ਜੀ, ਅੰਦਰ ਆ ਗਏ। ਹੁਣ ਇੱਥੋਂ ਅਲੱਗ ਅਗਲੀ ਫਲਾਈਟ ਲੈਣੀ ਹੈ, ਗੇਟ ਨੰਬਰ 25। ਮੈਨੂੰ ਲੱਗਦਾ ਇੱਧਰੋਂ ਜਾਣਾ ਪਏਗਾ। ਆਲ ਡਿਪਾਰਚਰਸ ਇੱਧਰਲੀ ਸਾਈਡ ਤੋਂ ਹੈ। ਦਿੱਲੀ airport ਤੇ ਪਹੁੰਚ ਗਿਆ ਜੀ ਤੇ ਇੱਥੇ ਹੁਣ ਆਪਣੀ 3 ਘੰਟੇ ਦੀ ਸਟੇ ਹੈਗੀ ਹੈ, ਮਤਲਬ 3, 6:30 ਹੋ ਗਏ ਨੇ, 9:30, 9:45 ਵਜੇ ਫਲਾਈਟ ਹੈ ਇੱਥੋਂ ਅੱਗੇ ਜਿਹੜੀ ਜਾਣੀ ਹੈ। ਤੇ ਹੁਣ ਲੱਗੀ ਹੈ ਭੁੱਖ, ਤੇ ਆਪਾਂ ਭੁੱਖ ਦਾ ਇੱਕ ਨਤੀਜਾ ਜਾਂ ਭੁੱਖ ਦਾ ਇੱਕ ਬੜਾ ਸੌਖਾ ਸੋਲਿਊਸ਼ਨ ਤੁਹਾਨੂੰ ਦੱਸਦਾ ਸਾਰਿਆਂ ਨੂੰ। ਜੇ ਤੁਸੀਂ ਕਈ ਬੈਂਕਾਂ ਦੇ ਕਾਰਡ ਯੂਜ਼ ਕਰਦੇ ਹੋ ਤਾਂ ਹੈ ਨਾ, ਉਹ ਬੈਂਕਾਂ ਵਾਲੇ ਕੀ ਕਰਦੇ ਹੁੰਦੇ ਨੇ, ਤੁਹਾਨੂੰ ਕਹਿ ਦਿੰਦੇ ਨੇ ਵੀ ਸਾਡੇ ਕੋਲ ਖਾਤਾ ਖੁਲ੍ਹਾ ਲਓ ਤੇ airport ਲੌਂਜ ਦੇ ਉੱਪਰ ਜਾ ਕੇ ਤੁਹਾਨੂੰ ਫਾਇਦਾ ਹੋਏਗਾ, ਉੱਥੇ airport ਲੌਂਜ ਦਾ 2 ਰੁਪਏ 'ਚ ਅਸੈਸ ਫ੍ਰੀ ਮਿਲ ਜਾਂਦਾ ਹੈ ਨਾ। ਉਹ ਅੱਜ ਆਪਾਂ ਫਾਇਦਾ ਚੱਕ ਰਹੇ ਹਾਂ। ਵੈਸੇ ਤਾਂ ਪਹਿਲਾਂ ਵੀ ਚੱਕਿਆ ਹੋਇਆ ਫਾਇਦਾ, ਪਰ ਅੱਜ ਉਹ ਕਾਰਡ ਵਾਲਿਆਂ ਦਾ ਫਾਇਦਾ, ਬੈਂਕ ਵਾਲਿਆਂ ਦਾ ਜਿਹੜਾ ਕਾਰਡ ਬਣਾਉਣ ਦਾ ਕੰਮ ਹੁੰਦਾ, ਉਹ ਅੱਜ ਆਪਣੇ ਲੋਟ ਆ ਗਿਆ। ਤੁਹਾਨੂੰ ਦਿਖਾਉਂਦਾ। ਇਹ ਅੱਜ ਦਿੱਲੀ ਟਰਮੀਨਲ ਦਾ, airport ਦਾ ਲੌਂਜ ਆ। ਅੰਦਰ ਸ਼ੀਸ਼ਿਆਂ 'ਚ ਤੁਸੀਂ ਦੇਖ ਸਕਦੇ ਹੋ ਸਾਰਾ, ਬਹੁਤ ਸੋਹਣਾ ਲੌਂਜ ਬਣਿਆ ਹੋਇਆ। ਆਪਣੀ 3 ਘੰਟੇ ਬਾਅਦ ਫਲਾਈਟ ਹੈ, ਆਪਾਂ ਆਰਾਮ ਦੇ ਨਾਲ ਅੰਦਰ ਜਾ ਕੇ ਖਾਂਦੇ ਹਾਂ, ਪੀਂਦੇ ਹਾਂ, ਸਿਰਫ 2 ਰੁਪਏ ਦੇ ਅੰਦਰ। ਤਾਂ ਇੱਥੋਂ ਦਾ ਜਿਹੜਾ ਚਾਰਜ ਹੁੰਦਾ 1900 ਰੁਪਇਆ ਹੁੰਦਾ, ਤੇ ਇੱਥੇ ਆਪਾਂ ਨੂੰ ਲੇਕਿਨ 2 ਰੁਪਏ ਦੇ ਅੰਦਰ ਅਸੈਸ ਮਿਲ ਜਾਣਾ। ਤੇ ਚਾਹ ਪੀਓ, ਕੌਫੀ ਪੀਓ, ਕੌਫੀ ਜੂਸ ਜਾਂ ਜੋ ਵੀ ਹੈਗਾ ਲਟਰਮ ਪਟਰਮ ਛਕੋ। ਚਲੋ ਆਪਾਂ ਅੰਦਰ ਚਲੀਏ। ਬਾਅਦ 'ਚ ਦੇਖਦੇ ਹਾਂ ਬਾਕੀ ਕੁਝ। ਆਹ ਦੋ ਚਾਰ ਫਰੂਟ ਪਾ ਕੇ ਲੈ ਕੇ ਆਏ ਆ। ਪਹਿਲਾਂ ਗੈਸ ਐਸਿਡਿਟੀ ਜਿਹੜੀ ਹੋਈ ਹੈ, ਪਹਿਲਾਂ ਉਹਨੂੰ ਠੀਕ ਕਰ ਲਈਏ, ਪਹਿਲਾਂ ਫਰੂਟ ਜਿਹਾ ਛਕ ਲਈਏ, ਉਸ ਤੋਂ ਬਾਅਦ ਦੇਖਦੇ ਹਾਂ। ਕੋਈ ਰੋਟੀ ਰਾਟੀ ਵਾਲਾ ਤਾਂ ਸੀਨ ਦਿਖਦਾ ਨਹੀਂ ਇੱਥੇ। ਬ੍ਰੈਡ ਹੈਗੇ ਨੇ, ਬ੍ਰੈਡ ਦੇ ਨਾਲ ਡੋਸਾ ਹੈਗਾ ਇੱਥੇ, ਡੋਸਾ ਖਾ ਸਕਦੇ ਹਾਂ ਸਵੇਰੇ ਸਵੇਰੇ, ਉਹ ਵੀ ਵਧੀਆ ਰਹਿੰਦਾ। ਉਸ ਤੋਂ ਬਾਅਦ ਕੌਫੀ, ਚਾਹ ਵਗੈਰਾ ਦੇਖ ਲੈਂਦੇ ਹਾਂ ਜੋ ਵੀ ਹੁੰਦੀ ਹੈ। ਹੁਣ ਜਾਂਦੇ ਹਾਂ ਆਪਾਂ ਥੋੜ੍ਹਾ ਜਿਹਾ ਡੋਸਾ ਡੋਸਾ ਲੈ ਕੇ ਆਉਂਦੇ ਹਾਂ, ਫਰੂਟ ਤਾਂ ਛਕ ਲਏ। ਆਵਾਜ਼ ਲਈ ਮਾਫੀ ਚਾਹੁੰਦੇ ਕਿਉਂਕਿ ਇੱਥੇ ਸ਼ੋਰ ਸ਼ਰਾਬਾ ਹੈਗਾ ਤੇ ਤੁਹਾਨੂੰ ਆਵਾਜ਼ ਮੇਰੀ ਘੱਟ ਸੁਣਦੀ ਹੋਵੇ। ਲੌਂਜ 'ਚ ਬੈਠਾ ਨਜ਼ਾਰੇ ਲਈ ਜਾਂਦਾ ਸੀ, ਇੱਧਰ ਅਨਾਉਂਸਮੈਂਟ ਹੋ ਗਈ, ਕਹਿੰਦੇ ਆ ਜਾਓ, ਚੜ੍ਹ ਜਾਓ ਜਹਾਜ਼ ਤੇ, ਤੁਹਾਡਾ ਜਹਾਜ਼ ਉੱਡਣ ਵਾਲਾ ਹੈ। ਚਲੋ ਚਲੋ ਚਲੋ। ਗੇਟ ਨੰਬਰ 25 ਤੇ ਜਾਣਾ, ਨੇੜੇ ਹੀ ਲੱਗਦਾ। ਮੈਂ ਤਾਂ ਹੋ ਗਿਆ ਸੀ ਲੇਟ, ਬਚਾਅ ਹੋ ਗਿਆ।
ਲੋ ਜੀ, ਦਿੱਲੀ ਤੋਂ ਉੱਡ ਪਏ ਅਗਲੇ ਸਫ਼ਰ ਦੇ ਵੱਲ ਨੂੰ। ਇੱਥੇ ਜਹਾਜ਼ ਇੱਦਾਂ ਲਾਈਨਾਂ 'ਚ ਖੜ੍ਹੇ ਸੀ ਜਿਵੇਂ ਪਾਰਕਿੰਗ 'ਚ ਕਾਰਾਂ ਖੜ੍ਹੀਆਂ ਹੁੰਦੀਆਂ ਨੇ। ਅਤੇ ਖਾਸ ਗੱਲ ਇੱਕ ਮੈਨੂੰ ਆਹ ਲੱਗੀ, ਜਿਹੜੀ ਸਾਡਾ ਜਹਾਜ਼ ਉਡਾ ਰਹੀ ਸੀ, ਇਹ ਪੰਜਾਬਣ ਕੁੜੀ ਸੀ ਕੋਈ, ਨਾਮ ਬੋਲਿਆ ਅਮਨਜੋਤ ਕੌਰ। ਮੈਨੂੰ ਬੜਾ ਪ੍ਰਾਊਡ ਜਿਹਾ ਫੀਲ ਹੋਇਆ ਕਿ ਸਾਡੀ ਪੰਜਾਬੀ ਕੁੜੀਆਂ ਨੇ ਕਿੰਨੀਆਂ ਤਰੱਕੀਆਂ ਕੀਤੀਆਂ ਨੇ, ਪੜ੍ਹ ਲਿਖ ਕੇ ਕਿੰਨੀਆਂ ਉਚਾਈਆਂ ਤੱਕ ਪਹੁੰਚੀਆਂ ਨੇ। ਸਲੂਟ ਇਸ ਭੈਣ ਨੂੰ। ਲਓ ਜੀ, ਆਪਾਂ ਪਹੁੰਚ ਗਏ ਆਪਣੀ ਡੈਸਟੀਨੇਸ਼ਨ 'ਤੇ। ਤੇ ਤੁਹਾਡੇ ਜਿਹੜੇ ਬੜੇ ਸਾਰੇ ਜਣਿਆਂ ਦੇ ਕੋਈ ਸਵਾਲ ਹੋਣਗੇ ਕਿ ਮੈਂ ਕਿੱਥੇ ਆਇਆ, ਹੈ ਨਾ? ਔਰ ਸਪੈਸ਼ਲੀ ਕਿਰਨ ਨੂੰ ਛੱਡ ਕੇ ਤੇ ਆਪਣੀ ਇਬਾਦਤ ਨੂੰ ਛੱਡ ਕੇ ਆਉਣਾ ਜ਼ਰੂਰੀ ਸੀ, ਕੋਈ ਜ਼ਰੂਰੀ ਕੰਮ ਸੀ ਇੱਥੇ। ਔਰ ਪਹਿਲੀ ਵਾਰ ਇੱਦਾਂ ਹੋਇਆ ਕਿ ਮੈਂ ਮਤਲਬ ਆਫਟਰ ਮੈਰਿਜ ਇਕੱਲਾ ਟਰੈਵਲ ਕਰ ਰਿਹਾ, ਨਹੀਂ ਤਾਂ ਮੈਂ ਤੇ ਕਿਰਨ ਹੀ ਟਰੈਵਲ ਕਰਦਾ ਜਿੱਥੇ ਵੀ ਆਉਣਾ। ਤਾਂ ਇਬਾਦਤ ਨੇ ਵੀ ਨਾਲ ਸੀ ਤੇ ਕਿਰਨ ਨੇ ਵੀ ਨਾਲ ਸੀ, ਕਿਉਂਕਿ ਇਬਾਦਤ ਛੋਟੀ ਹੈ, ਇਸ ਕਰਕੇ ਇਬਾਦਤ ਨੂੰ ਲਿਆਂਦਾ ਨਹੀਂਗਾ। ਸੋ ਮੈਂ ਇਕੱਲਾ ਹੀ ਆ ਗਿਆ। ਪਹਿਲਾਂ ਬਾਹਰ ਨਿਕਲੀਏ airport ਤੋਂ, ਟੈਕਸੀ ਵਗੈਰਾ ਲਈਏ, ਫਿਰ ਦੇਖਦੇ ਹਾਂ, ਫਿਰ ਤੁਹਾਡੇ ਨਾਲ ਕਰਦਾ ਗੱਲ। Airport ਬੜਾ ਬੇਸਿਕ ਜਿਹਾ ਛੋਟਾ ਜਿਹਾ airport ਹੈ ਜਿੱਥੇ ਆਪਾਂ ਲੈਂਡ ਕੀਤੇ ਹਾਂ। ਖਾਲੀ ਵੇ ਦੇਖੋ ਹਰ ਪਾਸੇ, ਕੁਛ ਵੀ ਨਹੀਂ ਹੈਗਾ। ਲੋ ਜੀ, ਆ ਗਏ ਆਪਾਂ ਬਾਹਰ। ਹੁਣ ਇੱਥੋਂ ਟੈਕਸੀ ਲਈਏ, ਟੈਕਸੀ ਲੈ ਕੇ ਚੱਲੀਏ ਫਿਰ ਆਪਾਂ ਜਿੱਥੇ ਆਏ ਹਾਂ ਪਹਿਲਾਂ ਡਾਇਰੈਕਟ ਉੱਥੇ ਹੀ ਚੱਲਦੇ ਹਾਂ। ਲਓ ਜੀ, ਆਪਾਂ ਪਹੁੰਚ ਗਏ ਤੇ ਆਪਾਂ ਲੈ ਲਈ ਟੈਕਸੀ ਤੇ ਹੁਣ ਆਪਾਂ ਚੱਲੇ ਹਾਂ ਜੀ ਆਪਾਂ ਜਿੱਥੇ ਆਏ ਸੀ ਉੱਥੇ। ਤੇ ਆਪਾਂ ਕਿੱਥੇ, ਮੈਂ ਮਤਲਬ ਕਿੱਥੇ ਆਇਆ, ਕਿਉਂ ਆਇਆ, ਕਾਹਦੇ ਲਈ ਆਇਆ, ਇਹ ਤੁਹਾਨੂੰ ਡਿਟੇਲ ਦੱਸਦਾ। ਆਣਾ ਮੇਰੇ ਨਾਲ ਕਿਰਨ ਨੇ ਵੀ ਸੀ, ਬਟ ਇਬਾਦਤ ਛੋਟੀ ਹੈ, ਸੋ ਇਸ ਕਰਕੇ ਅਸੀਂ ਨਹੀਂ ਪ੍ਰੈਫਰ ਕੀਤਾ ਉਹਨੂੰ ਟਰੈਵਲ ਕਰਾਉਣਾ ਹਾਲੇ, ਕਿਉਂਕਿ 3, 3.5 ਮਹੀਨੇ ਦੀ ਤਾਂ ਹੈਗੀ ਹੈ, ਘੱਟੋ ਘੱਟ 4, 4.5 ਮਹੀਨੇ ਦੀ ਹੋ ਜੇ, ਮਤਲਬ ਪ੍ਰੋਪਰਲੀ ਜਦੋਂ ਗਰਦਨ ਸਾਂਭਣ ਵਾਲੀ ਹੋ ਜੇ, ਹੈ ਨਾ, ਫਿਰ ਜਾ ਕੇ ਉਹਨੂੰ ਲਿਆਉਣਾ ਉਚਿਤ ਰਹਿੰਦਾ, ਸਹੀ ਰਹਿੰਦਾ, ਹੈ ਨਾ। ਵੀ ਮੈਂ ਆਇਆ ਜੀ ਇਸ ਟਾਈਮ ਗੁਜਰਾਤ। ਗੁਜਰਾਤ ਲਈ ਮੈਂ ਫਲਾਈਟ ਲਿੱਤੀ ਸੀ ਜੀ ਚੰਡੀਗੜ੍ਹ ਤੋਂ, it's okay, thank you. Gujarat ਦੀ ਮੈਂ ਫਲਾਈਟ ਲਿੱਤੀ ਸੀ। ਪਹਿਲਾਂ ਗਿਆ ਸੀ ਮੈਂ ਚੰਡੀਗੜ੍ਹ ਤੋਂ, ਚੰਡੀਗੜ੍ਹ ਤੋਂ ਦਿੱਲੀ, ਦਿੱਲੀ ਤੋਂ ਫਿਰ ਇੱਥੇ। ਹੁਣ ਦਿੱਲੀ ਤੋਂ ਵੀ ਫਲਾਈਟ ਲੈ ਸਕਦਾ ਸੀ, ਉਸ ਤੋਂ ਕਾਫੀ ਬਹੁਤ ਡਿਸਕਾਊਂਟਡ ਸੀ, 4-5 ਹਜ਼ਾਰ ਸਸਤੀ ਸੀ। ਇੱਥੇ ਆਉਣ ਦਾ ਫਾਇਦਾ ਮੈਨੂੰ ਵੀ ਹੈ ਤੇ ਬੜੇ ਜਿਹੜੇ ਤੁਸੀਂ ਹੈਗੇ ਹੋ, ਤੁਸੀਂ ਮੈਨੂੰ ਵੇਖ ਰਹੇ ਹੋ, ਤੁਹਾਨੂੰ ਵੀ ਬਹੁਤ ਜ਼ਿਆਦਾ ਫਾਇਦਾ ਹੋਏਗਾ ਇਹਦਾ, ਇਹ ਵੀਡੀਓ ਦੇਖਣ ਦਾ। ਇਕੱਲੇ ਮੇਰਾ ਫਾਇਦਾ ਨਹੀਂ, ਤੁਹਾਡਾ ਵੀ ਬਹੁਤ ਜ਼ਿਆਦਾ ਫਾਇਦਾ ਇਹਦੇ 'ਚ। ਆਇਆ ਮੈਂ ਬੜੇ ਜ਼ਰੂਰੀ ਕੰਮ ਆ, ਔਰ ਇੱਥੇ ਉਹ ਜ਼ਰੂਰੀ ਕੰਮ ਕੀ ਹੈ, ਉਹ ਤੁਹਾਨੂੰ ਕੱਲ੍ਹ ਦੇ ਵਲੋਗ ਵਿੱਚ ਦਿਖੇਗਾ। ਉਹ ਫਾਇਦਾ ਹੋਏਗਾ ਤੁਹਾਡਾ, ਸੱਚੀ ਬਹੁਤ ਫਾਇਦਾ ਹੋਏਗਾ, ਜ਼ਰੂਰ ਦੇਖਿਓ ਕੱਲ੍ਹ ਦਾ ਵਲੋਗ ਵੀ। ਮੈਂ ਸਪੈਸ਼ਲ ਚੱਲ ਕੇ ਇੰਨੀ ਦੂਰ ਆਇਆ ਗੁਜਰਾਤ, 5 ਘੰਟੇ ਲੱਗ ਗਏ ਮੈਨੂੰ ਮੋਹਾਲੀ ਤੋਂ ਇੱਥੇ ਤੱਕ ਪਹੁੰਚਦੇ ਪਹੁੰਚਦੇ, ਫਲਾਈਟਾਂ ਦੇ ਫਲੂਟਾਂ ਮਿਲਾ ਕੇ, ਕਿਉਂਕਿ ਦਿੱਲੀ ਸਟੇ ਸੀ ਮੇਰੀ 3 ਘੰਟੇ ਦੀ, ਉਦੋਂ ਖਾਣਾ ਪੀਣਾ ਉੱਥੇ ਛਕ ਲਿਆ ਸੀ ਤੇ ਮੈਂ ਤਾਂ ਸੁੱਤਾ ਹੀ ਆਇਆ। ਤੇ ਇੱਥੇ ਇੰਨੀ ਦੂਰ ਆਇਆ ਤਾਂ ਕੋਈ ਕੰਮ ਹੀ ਆਇਆ, ਤੇ ਇਹਦੇ ਕਰਕੇ ਤੁਹਾਡਾ ਬੜਾ ਫਾਇਦਾ ਹੋਣਾ ਹੈ। ਇਸ ਕਰਕੇ ਸਾਰਾ ਵਲੋਗ ਦੇਖਿਓ। ਤੇ ਬਾਕੀ ਮੈਂ ਐਗਜ਼ੈਕਟ ਸਿਚੁਏਸ਼ਨ ਕੀ ਹੈ, ਮੈਂ ਕਿਉਂ ਆਇਆ, ਕਾਹਦੇ ਲਈ। ਆਹ ਦੇਖੋ ਜੀ, ਦੇਖੋ ਇੱਥੋਂ ਦੀਆਂ ਗੁਜਰਾਤ ਦੇ ਵਿੱਚ ਹੈਗਾ ਜਗ੍ਹਾ ਸੂਰਤ। ਕਿੱਦਾਂ ਦਾ ਸੂਰਤ ਹੈ ਆਪਾਂ ਦੇਖ ਸਕਦੇ ਹਾਂ।
ਇੱਧਰਲਾ ਏਰੀਆ, ਕਿਉਂਕਿ airport ਦੇ ਲਾਗੇ ਜਿਹੜੇ ਏਰੀਆ ਹੁੰਦੇ ਨੇ ਉਹ ਤਾਂ ਸੋਹਣੇ ਹੀ ਹੁੰਦੇ ਨੇ, ਇਸ ਕਰਕੇ ਇੱਧਰਲਾ ਏਰੀਆ ਹਲੇ ਤਾਂ ਸੋਹਣਾ ਲੱਗੀ ਜਾਂਦਾ। ਬਾਕੀ ਵਿੱਚ ਜਦੋਂ ਵੜਾਂਗੇ ਸਿਟੀ ਦੇ ਸੈਂਟਰ ਦੇ ਵਿੱਚ, ਉਦੋਂ ਪਤਾ ਲੱਗ ਜਾਏਗਾ ਐਗਜ਼ੈਕਟ ਇਹ ਕਿੱਦਾਂ ਦਾ ਹੈ। ਆਸਾਨ ਹੈ, ਟੈਕਸੀ ਆਰਾਮ ਨਾਲ ਮਿਲ ਗਈ ਇੱਥੋਂ, ਵਧੀਆ। ਬਾਕੀ ਊਬਰ ਆਬਰ ਦਾ ਵੀ ਹਿਸਾਬ ਸੇਮ ਹੀ ਹੁੰਦਾ ਇੱਥੇ, ਜੋ ਐਗਜ਼ੈਕਟ ਜੋ ਵੀ ਇੱਥੇ ਦਾ ਚੱਲਦਾ ਟੈਕਸੀਆਂ ਦਾ ਵੀ। ਇਹਨਾਂ ਨੇ ਜਿੱਥੇ ਜ਼ਿਆਦਾ ਨਹੀਂ 15 ਕਿਲੋਮੀਟਰ ਦੂਰ ਜਾਣਾ airport ਤੋਂ, ਇਹਨਾਂ ਨੇ ਦਿੱਤਾ 500 ਰੁਪਈਆ ਉੱਥੋਂ ਤੱਕ ਜਾਣ ਦਾ, airport ਤੋਂ ਜਿੱਥੇ ਤੱਕ ਮੈਂ ਜਾਣਾ। ਤੇ ਹੁਣ ਆਪਾਂ ਪਹੁੰਚੀਏ ਕੰਮ ਤੇ, ਕਿਉਂਕਿ ਲੇਟ ਹੋ ਗਏ। ਮੈਂ ਉਹਨਾਂ ਨੂੰ ਟਾਈਮ ਦਿੱਤਾ ਸੀ ਪਹੁੰਚਣ ਦਾ, ਮੈਂ ਪਹੁੰਚਣਾ ਸੀ, ਮੈਂ ਜਿੰਨੇ ਵਜੇ ਪਹੁੰਚਣਾ ਸੀ ਉਹਦਾ ਟਾਈਮ ਸੀ ਮੇਰਾ 12 ਵਜੇ ਪਹੁੰਚਣ ਦਾ, ਤੇ ਮੈਨੂੰ ਲੱਗਦਾ ਮੈਂ 12 ਵਜੇ ਤੋਂ ਲੇਟ ਹੋ ਗਿਆ ਥੋੜ੍ਹਾ ਜਿਹਾ, ਕਿਉਂਕਿ ਫਲਾਈਟ 5-10 ਮਿੰਟ ਲੇਟ ਹੋ ਗਈ। ਪਰ ਲੇਟ ਜੇ ਹੋਵਾਂਗਾ ਤਾਂ 5-10 ਮਿੰਟ ਹੀ ਹੋਵਾਂਗੇ, ਇਸ ਤੋਂ ਜ਼ਿਆਦਾ ਨਹੀਂ ਹੁੰਦਾ। ਤੇ ਬੜਾ ਅਜੀਬ ਜਿਹਾ ਲੱਗ ਰਿਹਾ ਇਕੱਲੇ ਸਫ਼ਰ ਕਰਨਾ, ਜਦੋਂ ਕਿਰਨ ਨਾਲ ਹੁੰਦੇ ਨੇ ਤਾਂ ਬਸ ਚਬੜ ਚਬੜ ਬੋਲਦੇ ਰਹਿੰਦੇ ਹਾਂ ਰਸਤੇ 'ਚ, ਤੁਸੀਂ ਦੇਖਿਆ ਹੀ ਹੈ, ਬੋਲਦੇ ਆਉਂਦੇ ਹਾਂ, ਬੜੀ ਹਾਸੇ ਖੇਡੇ ਪਾਉਂਦੇ ਆਉਂਦੇ ਹਾਂ, ਇੰਜੋਏ ਕਰਦੇ ਆਉਂਦੇ ਹਾਂ। ਕੋਈ ਇੰਜੋਏ ਨਹੀਂ ਇਕੱਲਿਆਂ ਦਾ ਬਈ। ਲੱਗਦਾ ਦਿੱਲੀ ਵਾਂਗੂ ਪਿਆ ਇਹ ਸਾਰਾ ਏਰੀਆ, ਬਟ ਉਹਦੇ ਵਾਂਗੂ ਟ੍ਰੈਫਿਕ ਹੈ ਨਹੀਂ ਇੱਥੇ। ਓਏ ਬੜਾ ਔਖਾ ਜਿਹਾ, ਹੁਣ ਸਿਰ ਵੀ ਥੋੜ੍ਹਾ ਜਿਹਾ ਦੁਖਣ ਲੱਗ ਗਿਆ ਵੀ ਹੈਗਾ। ਮੈਂ ਕਿਰਨ ਨੂੰ ਇੱਕ ਦਿਨ ਕਹਿੰਦਾ ਸੀ, ਮੈਂ ਕਿਰਨ ਇੱਕ ਦਿਨ ਸੋਲੋ ਟ੍ਰਿਪ ਕੱਢਣਾ ਚਾਹੁੰਦਾ, ਤੇ ਮੈਂ ਚਾਹੁੰਦਾ ਵੀ ਮੈਂ ਕਿਤੇ ਜਾਵਾਂ ਸੋਲੋ ਟਰੈਵਲ ਕਰਕੇ, ਇੰਡੀਆ ਦੀ ਟ੍ਰਿਪ ਕਰਾਂ ਪੂਰੀ, ਹੈ ਨਾ। ਤੇ ਇੰਡੀਆ ਦੀ ਛੱਡੋ, ਮੈਂ ਇੰਟਰਨੈਸ਼ਨਲ ਜਾਣਾ ਚਾਹੁੰਦਾ ਸੀ। ਮੈਂ ਇੰਟਰਨੈਸ਼ਨਲੀ ਕਿਤੇ ਦੂਸਰੀ ਕੰਟਰੀ 'ਚ ਜਿਵੇਂ ਬੈਗ ਟੰਗ ਕੇ ਇਕੱਲਾ ਤੁਰਿਆ ਫਿਰਾਂ, ਹੈ ਨਾ, ਸੋਲੋ ਟ੍ਰਿਪ। ਬੜੀ ਪਹਿਲਾਂ ਦੀ ਗੱਲ ਹੀ ਕਿਰਨ ਨੂੰ ਕਿਹਾ ਸੀ ਵੀ ਇਹ ਮੇਰਾ ਇੱਕ ਹੈਗਾ ਵੀ ਸੋਲੋ ਟ੍ਰਿਪ ਕਰਨ ਦਾ, ਆਪਣੇ ਵੱਸ ਦੀ ਗੱਲ ਨਹੀਂ, ਕਿਉਂਕਿ ਤੁਹਾਨੂੰ ਪਤਾ ਮੈਂ ਤੇ ਕਿਰਨ ਜਦੋਂ ਦੇ ਇਕੱਠੇ ਆ ਉਦੋਂ ਤੋਂ ਕਦੇ ਮੈਂ ਇਕੱਲਾ ਨਹੀਂ ਗਿਆ, ਨੈਵਰ। ਅਸੀਂ ਇਕੱਠੇ ਇਕੱਲੇ ਹੀ ਗਏ। ਉਹ ਬਸ ਵਹਿਮ ਹੀ ਸੀ ਵੀ ਇਕੱਲਿਆਂ ਬੜਾ, ਹਨਾ, ਵੀ ਬੰਦਾ ਤੁਰ ਫਿਰ ਲੈਂਦਾ। ਇਕੱਲਿਆਂ ਦਾ ਇਹ ਫਾਇਦਾ ਹੋ ਜਾਂਦਾ ਕਿ ਇਕੱਲਾ ਜਿਵੇਂ, ਹਨਾ, ਵੀ ਜਿਵੇਂ ਮਰਜ਼ੀ ਜਿੱਧਰ ਮਰਜ਼ੀ ਤੁਰ ਫਿਰ ਲਓ, ਲੇਟ ਨਾਈਟ ਹੋ ਜਾਓ, ਕੋਈ ਚੱਕਰ ਨਹੀਂ, ਉਹ ਬਸ ਇੱਕ ਫਾਇਦਾ ਹੁੰਦਾ। ਥੋੜ੍ਹਾ ਬਜਟ ਵਿੱਚ ਆ ਜਾਂਦਾ, ਕਿਉਂਕਿ ਆਪਣਾ ਲੇਟ ਨਾਈਟ ਫਲਾਈਟਸ ਜਾਂ ਲੌਂਗ ਸਟੇਜ਼ ਵਾਲੀ ਫਲਾਈਟ ਲੈ ਸਕਦੇ ਹਾਂ ਆਪਾਂ, ਪਰ ਉਸ ਤੋਂ ਜ਼ਿਆਦਾ ਹੋਰ ਕੋਈ ਫਾਇਦਾ ਨਹੀਂ ਗਾ। ਫਾਇਦਾ ਵੀ ਕਾਹਨੂੰ, ਨੁਕਸਾਨ ਹੀ ਹੈ। ਇੰਨਾ ਬੋਰ ਹੋ ਰਿਹਾ ਨਾ ਮੈਂ ਇਕੱਲਿਆਂ 'ਚ, ਇਹਦਾ ਸ਼ੁਕਰ ਹੈ ਮੈਂ ਕੈਮਰਾ ਹੈਗਾ ਤਾਂ ਗੱਲਾਂ ਕਰੀ ਜਾਂਦਾ ਤਾਂ ਥੋੜ੍ਹਾ ਟਾਈਮ ਪਾਸ ਜਿਹਾ ਹੋਈ ਜਾਂਦਾ। ਬਾਕੀ ਆਹ ਦੇਖੋ ਸੂਰਤ ਦੀਆਂ ਗਲੀਆਂ। ਮੈਂ ਸਹੀ ਦੱਸਾਂ, ਮੈਨੂੰ ਸੂਰਤ ਇੱਦਾਂ ਲੱਗੀ ਜਾਂਦਾ ਜਿਵੇਂ ਵੈਲੈਂਸੀਆ ਹੁੰਦਾ। ਲੱਕੀ ਦੇਖੋ, ਜੇ ਲੱਕੀ ਦੇਖਦੇ ਆ ਤਾਂ ਅੰਮੂ ਲੱਕੀ ਇਹ ਮਤਾ ਵਲੈਂਸੀਆ ਵਰਗਾ ਲੱਗੀ ਜਾਂਦਾ ਮੈਨੂੰ ਉਦਾਂ ਹੀ ਸੇਮ। ਜਦੋਂ ਪਹਿਲੀ ਵਾਰੀ ਵਲੈਂਸੀਆ ਉਤਰੇ ਸੀ, ਇਸੀ ਟਾਈਮ ਉਤਰੇ ਸੀ, ਦੁਪਹਿਰ ਦਾ ਟਾਈਮ ਸੀ, ਐਵੇਂ ਤਿੱਖੀ ਧੁੱਪ ਪੈਂਦੀ ਸੀ ਤੇ ਇਦਾਂ ਲੱਗੀ ਜਾਂਦਾ ਸੀ ਜਿਵੇਂ ਵਲੈਂਸੀਆ ਸ਼ਹਿਰ ਦੇ ਵਿੱਚ ਉਤਰੇ ਹੋਏ ਆ। ਚਲੋ ਠੀਕ ਹੈ ਦੋਸਤੋ, ਮੈਨੂੰ ਹੁਣ ਇਜਾਜ਼ਤ ਦਿਓ, ਕਿਉਂਕਿ ਮੈਂ ਜਿਹੜੇ ਕੰਮ ਆਇਆ ਮੈਂ ਉਹ ਕਰ ਲਾਂ ਪਹਿਲਾਂ, ਹਨਾ। ਤੇ ਤੁਹਾਨੂੰ ਮਿਲਦਾ ਅਗਲੇ ਵਲੋਗ ਦੇ ਵਿੱਚ। ਕੱਲ੍ਹ ਦਾ ਵਲੋਗ ਦੇਖਣਾ ਨਾ ਭੁੱਲਿਓ, ਬੜਾ ਫਾਇਦਾ ਹੋਣ ਵਾਲਾ ਸਾਰਿਆਂ ਨੂੰ ਉਸ ਵਲੋਗ ਦੇ ਨਾਲ, ਖਾਸ ਕਰਕੇ ਮੇਰੀਆਂ ਭੈਣਾਂ ਨੂੰ ਜਿਹੜੀਆਂ ਵੀਡੀਓਜ਼ ਦੇਖਦੀਆਂ ਨੇ, ਤੁਹਾਨੂੰ ਬਹੁਤ ਫਾਇਦਾ ਹੋਏਗਾ। ਮੈਂ ਵੀ ਆਪਣੇ ਕਿਸੇ ਫਾਇਦੇ ਲਈ ਆਇਆ, ਤੁਹਾਡਾ ਵੀ ਫਾਇਦਾ ਕਰਾਵਾਂਗੇ ਇਹਦੇ ਨਾਲ। ਤੇ ਆਪਾਂ ਮਿਲਦੇ ਹਾਂ ਕੱਲ੍ਹ, ਜ਼ਰੂਰ ਦੇਖਿਓ ਕੱਲ੍ਹ ਦਾ ਵਲੋਗ। Bye bye.